ਤੁਹਾਨੂੰ ਜਿਹੜੇ ਤੇ ਤੁਹਾਡੇ ਪਾਰਟੀ ਦੇ ਜਿਹੜੇ ਉਹ ਦਿਖਾ ਰਹੇ ਨੇ ਮੈਂ ਹੋਰੇ ਦੱਸਦੇ ਨੀ ਕੀ ਗੱਲ ਹੈ ਬੜੀ ਵੱਡੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੀਆਂ ਜਿਹੜੀਆਂ ਕਲੋਨੀਆਂ ਨੇ ਅਸੀਂ ਇਹਨਾਂ ਦਾ ਸਰਕਲ ਜਿਹੜਾ ਹੈਗਾ ਇੱਕ ਵੱਖਰਾ ਬਣਾਇਆ ਹੈਗਾ ਜਿਸ ਦੇ ਵਿੱਚ ਸਰਕਲ 11 ਦੇ ਕਰੀਬ ਕਲੋਨੀਆਂ ਬੰਦੀਆਂ ਨੇ 11 12 ਕਲੋਨੀਆਂ ਦੇ ਉਹਦੇ ਵਿੱਚ ਸੁਭੇਦਾਰ ਰੋਸ਼ਨ ਲਾਲ ਜੀ ਨੂੰ ਜਿਹੜਾ ਹੈਗਾ ਇਹ ਸਰਕਲ ਦਾ ਪ੍ਰਧਾਨ ਲਗਾਇਆ ਗਿਆ ਤੇ ਅੱਗੇ ਸਤਪਾਲ ਜੀ ਨੂੰ ਸੀਨੀਅਰ ਮੀਤ ਪ੍ਰਧਾਨ ਲਾਇਆ ਗਿਆ ਸਾਰੇ ਅਹੁਦੇਦਾਰ ਮੀਤ ਪ੍ਰਧਾਨ ਬਣਾਏ ਗਏ ਨੇ ਅਹੁਦੇਦਾਰ ਬਣਾਏ ਗਏ ਨੇ ਏਕ 8 ਦੇ ਕਰੀਬ ਇਹਨਾਂ ਸਰਕਲਾਂ ਦੇ ਵਿੱਚ ਸੋ ਇਹ ਮੈਂ ਇਹਨਾਂ ਨੂੰ ਸਾਰਿਆਂ ਨੂੰ ਵਧਾਈ ਦੇਣ ਵਾਸਤੇ ਆਇਆ ਹਾਂ ਤੇ ਪਾਰਟੀ ਦੇ ਜਿਹੜੀਆਂ ਪਾਲਿਸੀਆਂ ਨੇ ਆ ਉਹ ਸਾਰਿਆਂ ਨਾਲ ਸਲਾਹ ਕਰਕੇ ਅਸੀਂ ਵੱਧ ਤੋਂ ਵੱਧ ਪਾਲਿਸੀਆਂ ਜਿਹੜੀਆਂ ਲਾਗੂ ਕਰਾਂਗੇ ਤੇ ਆਉਣ ਵਾਲੇ ਸਰਦਾਰ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਬਣਾਵਾਂਗੇ ਸੋ ਇਸ ਕਰਕੇ ਸਾਰਿਆਂ ਨੂੰ ਮੈਂ ਵਧਾਈ ਪੇਸ਼ ਕਰਦਾ ਕਿ ਇਹਨਾਂ ਨੂੰ ਪਾਰਟੀ ਨੇ ਇੱਕ ਮੌਕਾ ਦਿੱਤਾ ਹੈ ਕਿ ਪਾਰਟੀ ਨੇ ਇਹਨਾਂ ਦੀ ਮਿਹਨਤ ਨੂੰ ਦੇਖਦੇ ਹੋਏ ਇਹਨਾਂ ਦੇ ਕੰਮ ਕਰਨ ਨੂੰ ਦੇਖਦੇ ਹੋਏ ਕਿਤੇ ਸਾਡੇ ਜ਼ਿਲ੍ਹਾ ਪ੍ਰਧਾਨ ਜੱਜ ਦੁਬਾਰਾ ਅੱਜ ਪਾਰਟੀ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਨੇ ਇਹਨਾਂ ਸਾਰੇ ਵਰਕਰਾਂ ਨੂੰ ਇਹਨਾਂ ਦੀ ਮਿਹਨਤ ਨੂੰ ਦੇਖਦੇ ਹੋਏ ਇੱਕ ਪਾਰਟੀ ਦਾ ਹਮੇਸ਼ਾ ਤੋਂ ਹਮਦਰਦ ਨੇ ਤੇ ਇਹਨਾਂ ਨੂੰ ਪਾਰਟੀ ਨੇ ਉਹ ਦੇਦਾਰੀਆਂ ਦਿੱਤੇ ਨਵਾਜਿਆ ਹੈਗਾ। ਸੋ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਜਗਨੂ ਸਿੰਘ ਹਰਿਆਊਜੀ ਨੇ ਤੇ ਸਾਡੇ ਇਸ ਸਰਕਲ ਦੇ ਪ੍ਰਧਾਨ ਜਿਹੜੇ ਆਊਟਰ ਕਲੋਨੀ ਸਰਕਲ ਜਿਹੜਾ ਬਣਾਇਆ ਗਿਆ ਉਹਦੇ ਪ੍ਰਧਾਨ ਸੂਬੇਦਾਰ ਰੌਸ਼ਨ ਲਾਲਜੀ ਨੇ ਅੱਜ ਇਹਨਾਂ ਨੂੰ ਉਹ ਦੇ ਦੱਤੇ ਨੇ। ਸੋ ਮੈਂ ਇਹਨੂੰ ਸਮੂਲੀਅਤ ਕਰਕੇ ਇਹਨਾਂ ਨੂੰ ਵਧਾਈ ਦੇਣ ਵਾਸਤੇ ਆਇਆ। ਤੇ ਇਹਨਾਂ ਨੂੰ ਬੇਨਤੀ ਕਰਨਾ ਹੈ ਕਿ ਜਿਹੜੀਆਂ ਪਾਰਟੀ ਨੇ ਪ੍ਰੋਗਰਾਮ ਨੇ ਪਾਰਟੀ ਦੇ ਜਿਹੜੇ ਕੰਮ ਨੇ ਉਹ ਕੱਲੇ ਕੱਲੇ ਬੋਲਟਰ ਤੱਕ ਲੈ ਕੇ ਜਾਣੇ ਆ। ਤੋਂ ਅਸੀਂ ਬਹੁਤ ਵੱਡੇ ਪੱਧਰ ਤੇ ਸਾਰੇ ਜ਼ਿਲ੍ਹੇ ਦੇ ਵਿੱਚ ਕੰਮ ਕਰ ਰਹੇ ਆ ਆਪਣੇ ਹਲਕੇ ਵਿੱਚ ਕੰਮ ਕਰ ਰਹੇ ਆ। ਤੋਂ ਅਸੀਂ ਵੋਟਰ ਸੂਚੀਆਂ ਦੇ ਮੁਤਾਬਕ ਜਿਹੜੀਆਂ ਹੈਗੀਆਂ ਨੇ ਜਿਵੇਂ ਬੂਥ ਕਮੇਟੀਆਂ ਬਣਾਉਣ ਵਾਸਤੇ ਵੀ ਤਿਆਰ ਹੋਵਾਂਗੇ। ਇਸ ਤੋਂ ਬਾਅਦ ਰੂਪ ਕਮੇਟੀਆਂ ਬਣ ਗਈਆਂ। ਔਰ ਸਿਰ 14 15 ਜਿਹੜੇ ਸਰਕਲ ਨੇ ਅਸੀਂ ਲਾਦੇ ਦੇ ਵਿੱਚ ਬਣਾਏ ਨੇ ਜਿਨ੍ਹਾਂ ਦੇ ਵਿੱਚ ਵੱਖਰੇ ਵੱਖਰੇ ਜੋੜੀਆਂ ਸੱਜਣਾਂ ਲਾਈਆਂ ਗਈਆਂ ਤੇ ਆਪਣੇ ਆਪਣੇ ਸਰਕਲਾਂ ਦੇ ਵਿੱਚ ਅਹੁਦੇਦਾਰੀਆਂ ਦੇਣ ਕਿ ਅੱਜ ਆਊਟਰ ਕਲੋਨੀ ਜਿਹੜੀਆਂ ਨੇ ਉਹਨਾਂ ਦੇ ਵਿੱਚ ਪਹਿਲੇ ਦਿਨ ਅੱਜ ਅਹੁਦੇਦਾਰੀਆਂ ਦਾ ਐਲਾਨ ਕੀਤਾ ਹੈ ਸੋ ਮੈਂ ਜਿੱਥੇ ਜੋਸ਼ੀਲਾਲ ਜੀ ਨੂੰ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਵਧਾਈ ਦੇਣੀ ਚਾਹੁੰਦਾ ਤੇ ਵਾਇਗਰੂ ਅੱਗੇ ਬੇਨਤੀ ਅਰਦਾਸ ਕਰਦਾ ਕਿ ਜਿਸ ਤਰ੍ਹਾਂ ਬਾਦਲ ਸਾਹਿਬ ਹੁਣ ਮੀ ਆ ਗਿਆ ਤੇ ਬਾਦਲ ਸਾਹਿਬ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਦਾਰ ਵੀ ਜਿਹੜੀ ਹੈ ਬੜੀ ਜਲਦੀ ਵੱਧ ਨੂੰ ਜਾ ਰਹੀ ਹੈ ਕਿਉਂਕਿ ਅੱਜ ਇਹ ਪੰਜਾਬ ਦੇ ਵਿੱਚ ਕੋਈ ਲੋਕ ਨਾ ਲੈ ਰਹੇ ਨੇ ਤਾਂ ਸਾਰਾ ਸਖੂ ਸਿੰਘ ਬਾਦਲ ਤਾਂ ਲੈ ਰਹੇ ਨੇ ਇਹਨਾਂ ਹੜਾਂ ਪ੍ਰਤੀ ਗੱਲੋਂ ਜੇ ਹੋਰ ਜਿਹੜੀਆਂ ਪੰਜਾਬ ਬਚਾਉਣ ਵਾਲੀਆਂ ਗੱਲਾਂ ਨੇ ਉਹ ਸਰਦਾਰ ਸਕੂਲ ਸਿੰਘ ਬਾਦਲ ਕਰ ਰਹੇ ਨੇ ਤੇ ਬਾਕੀ ਸਾਰੇ ਤਮਾਸ਼ਾ ਦੇਖਣ ਦੇਖ ਰਹੇ ਨੇ ਇੱਕ ਗੱਲ ਕਰੀ ਆਂ ਆਊਟਰ ਕਲੋਨੀਆ ਦਾ ਮੁੱਦਾ ਹਮੇਸ਼ਾ ਨਾਬੇ ਦੇ ਵਿੱਚ ਉੱਠਦਾ ਹੈ ਇਹਨਾਂ ਨੂੰ ਲੱਗਦਾ ਵੀ ਅਸੀਂ ਸ਼ਹਿਰ ਨਾਬੇ ਦੇ ਵਿੱਚ ਨਹੀਂ ਸਰਕਾਰਾਂ ਆਉਂਦੀਆਂ ਰਹੀਆਂ ਪਹਿਲਾਂ ਵੀ ਆਈਆਂ ਜਾਂਦੀਆਂ ਰਹੀਆਂ ਪਰ ਇਹਨਾਂ ਦਾ ਕਦੇ ਮੁੱਦਾ ਹੱਲ ਨਹੀਂ ਹੋਇਆ ਤੁਸੀਂ ਕੀ ਵਿਸ਼ਵਾਸ ਕਰਉਂਦੇ ਮੈਂ ਇਹਨਾਂ ਨੂੰ ਇੱਕ ਵਿਸ਼ਵਾਸ ਦਿਵਾਉਣਾ ਕਿ ਜਦੋਂ ਪਹਿਲਾਂ 2016 ਤੱਕ 17 ਦੇ ਐਂਡ ਤੱਕ ਮੈਂ ਤਿੰਨ ਚਾਰ ਮਹੀਨੇ ਪਹਿਲਾਂ ਮੈਂ ਮਰੀ ਹਲਕਾ ਚਾਰਜ ਤੋਂ ਮੈਂ ਹਟ ਗਿਆ ਸੀਗਾ ਪਰ ਜਦੋਂ ਇਹਨਾਂ ਦੀਆਂ ਕੰਮ ਜਿਹੜਾ ਹੈਗਾ ਸੀਗਾ ਮੈਂ ਮਸਪਲਟੀ ਕੋਲੋਂ ਪੂਰੇ ਦਾ ਪੂਰਾ ਮਤਾ ਪਵਾ ਕੇ ਸਿਸਟਮ ਬਣਵਾ ਕੇ ਸਰਕਾਰ ਕੋਲੋਂ ਲੈ ਕੇ ਜਾ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਸਿੱਕਤੀ ਲੋਕਲ ਬਾਡੀ ਨੇ ਜਦੋਂ ਸਾਰਿਆਂ ਨੇ ਤਿਆਰੀਆਂ ਕਰ ਲਈਆਂ ਸੀ ਇਹ ਸਾਰਾ ਸ਼ਹਿਰ 'ਚ ਇਹਨੂੰ ਸ਼ਿਫਟ ਕਰਕੇ ਸ਼ਹਿਰ ਦੇ ਵਿੱਚ ਮਲਾਉਣ ਵਾਸਤੇ ਕਰ ਲਿਆ ਸੀਗਾ ਤੋਂ ਮੈਂ ਇਹਨਾਂ ਲੋਕਾਂ ਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਭੱਜੀ ਹੈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕੰਮ ਹੈ ਉਹ ਨੀਚੇ ਤੱਕ ਪਤਾ ਹੁੰਦਾ ਸਾਨੂੰ ਤੁਸੀਂ ਉਸ ਕਲੋ ਨੂੰ ਲੈ ਕੇ ਇਹਨਾਂ ਸਾਰੀਆਂ ਕਲੋਨੀਆਂ ਨੂੰ ਜਦੋਂ ਸਾਡੀ ਪਾਰਟੀ ਸਰਕਾਰ ਆਈ ਇਹਨਾਂ ਕਲੋਨੀਆਂ ਨੂੰ ਸ਼ਹਿਰ ਵਿੱਚ ਜੋੜ ਕੇ ਇਹਨਾਂ ਨੂੰ ਸ਼ਹਿਰ ਵਾਲੀਆਂ ਸਹੂਲਤਾਂ ਪੂਰੀਆਂ ਦੀਆਂ ਪੂਰੀਆਂ ਦਵਾਂਗੇ ਅਜਿੰਨੀਆਂ ਵੀ ਤੁਸੀਂ ਇੱਥੇ ਗਲੀਆਂ ਬਣੀਆਂ ਦੇਖਦੇ ਹੋ ਇਹ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਵਿੱਚ ਬਣੀਆਂ ਪਹਿਲਾਂ ਰਾਜਾ ਦਿਨਦਰ ਸਿੰਘ ਦੇ ਸਮੇਂ ਵਿੱਚ ਉਸ ਤੋਂ ਬਾਅਦ ਸਾਡੇ ਸਮੇਂ ਵਿੱਚ ਜਿਹੜੀਆਂ ਵੀ ਕਲੋਨੀਆਂ ਦੇ ਵਿੱਚ ਸੜਕਾਂ ਬਣੀਆਂ ਇਹ ਤੁਹਾਨੂੰ ਇਹ ਕਹਿ ਲੱਗੀ ਨਗਰ ਆਂਦੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਲੱਗੀਆਂ ਨੇ ਤੋਂ ਮੈਂ ਇਹਨਾਂ ਨੂੰ ਵਿਸ਼ਵਾਸ ਦਉ ਉਹਨਾਂ ਤੇ ਇਹਨਾਂ ਨੂੰ ਸਾਰਿਆਂ ਨੂੰ ਵਿਸ਼ਵਾਸ ਵੀ ਹੈ ਸ਼ਰਮਣੀ ਕਲਗਾ ਜੋ ਕਹਿੰਦਾ ਉਹ ਕਰਦਾ ਸ਼ਰਮਣੀ ਆਕਾਲੀ ਦੇ ਜਿੰਦਾਬਾਦ ਤੇ ਦੇਖਿਆ ਵੀ ਤੇ ਹਣਾ ਸੁਖਵੀਰ ਪਾਲ ਖੁੱਤ ਟ੍ਰੈਕ ਤੇ ਬੈਠ ਕੇ ਜਾ ਰਹੇ ਜਿਵੇਂ ਆਪ ਪਾਰਟੀ ਦੇ ਇੱਕ ਬਾਰੇ ਜੱਤੀ ਤੇ ਸੀਐਮ ਸਾਹਿਬ ਬੁਮਾਰ ਪੈ ਤਾ ਕਿ ਇਹਦੇ ਬਾਰੇ ਕੀ ਕਰੇ ਇਹ ਦੇਖੋ ਇੱਕ ਡਰਾਮਾ ਕਰ ਰਹੇ ਨੇ ਸੀਐਮ ਸਾਹਿਬ ਕਿਸੇ ਵੀ ਪਾਸੇ ਗਏ ਨਹੀਂ ਜਿੱਥੇ ਗਏ ਕਿਸੇ ਆਪਣੇ ਬੰਦੇ ਨੂੰ ਆਈਡੈਂਟੀਫਾਈ ਕਰਕੇ ਉਹਨੂੰ ਖੜਾ ਕੇ ਜੱਪੀਵਾ ਕੇ ਰੋਣ ਲੱਗੇ ਇਸ ਤੋਂ ਬਾਅਦ ਕੋਈ ਕੰਮ ਨਹੀਂ ਕੀਤਾ ਕਿਉਂਕਿ ਉਹ ਡਰਾਮੇ ਬਾਜ ਰਹੇ ਉਹਨਾਂ ਨੇ ਹਮੇਸ਼ਾ ਡਰਾਮਿਆਂ 'ਚ ਭਾਗ ਲਿਆ ਹੈ ਕੋਈ ਨਕਲਾ ਸੀ ਭਾਗ ਲਿਆ ਤੇ ਉਹੀ ਕੰਮ ਅੱਜ ਵੀ ਕਰ ਰਹੇ ਨੇ ਪੰਜਾਬ ਦੇ ਲੋਕਾਂ ਨੂੰ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹਨਾਂ ਨੂੰ ਤੋੜਿਆ ਆ ਕਿਉਂਕਿ ਪੰਜਾਬ ਦੇ ਲੋਕਾਂ ਨੇ 92 ਸੀਟਾਂ ਜਿਤਾ ਕੇ ਦਿੱਤੀਆਂ ਤੇ ਲੋਕਾਂ ਨੇ ਭਗਵੰਤ ਮਾਨ ਦੀ ਸਰਕਾਰ ਬਣਾਈ ਪਰ ਉਹ ਨਸਲ ਜਿਹਦਾ ਨਕਲੀ ਹੀ ਰਿਹਾ ਉਹਨੇ ਪੰਜਾਬ ਬਾਤ ਤੇ ਕੁਝ ਨਹੀਂ ਕਰਿਆ ਨਾ ਪੰਜਾਮਾ ਲਵੇੜਨ ਦੀ ਲੋੜ ਹੈ ਕਈ ਲੀਟਰ ਮੈਂ ਦੇਖਦਾ ਮੋਢਿਆਂ ਦੇ ਉੱਪਰ ਸਾਮਾਨ ਚੱਕ ਕੇ ਸੁੱਟਰੇ ਹੁੰਦੇ ਆ ਜਿੱਥੇ 100 ਜਾਂ 300 400 ਰੁਪਏ ਦੇ ਹੜੀ ਵਾਲਾ ਬੰਦਾ ਕੰਮ ਕਰ ਸਕਦਾ ਉੱਥੇ ਤੁਸੀਂ ਮੁੱਖ ਮੰਤਰੀ ਜੇ ਜੇ ਕੋਈ ਹੋਰ ਬੰਦਾ ਲੀਟਰ ਉਹ ਕੰਮ ਕਰੇ ਉਹ ਚੰਗਾ ਨਹੀਂ ਲੱਗਦਾ ਤੋ ਲੋਕ ਸਮਝਦੇ ਨੇ ਨਾ ਡਰਾਮਾ ਨੂੰ ਸਰਦਾਰ ਸੁਭੀ ਸਿੰਘ ਬਾਦਲ ਜਿੱਥੇ ਜਾਂਦੇ ਨੇ ਦਿਲ ਖੋਲ ਕੇ ਪੁੱਛਦੇ ਨੇ ਲੋਕਾਂ ਨੂੰ ਤੁਹਾਨੂੰ ਕੀ ਚਾਹੀਦਾ ਜਿੱਥੇ ਕੋਈ ਤੇਲ ਡੀਜ਼ਲ ਦੀ ਲੋੜ ਆ ਉੱਥੇ ਡੀਜ਼ਲ ਦਿੰਦੇ ਨੇ ਜਿੱਥੇ ਕਿਸ਼ਤੀਆਂ ਦੀ ਲੋੜ ਆ ਉੱਥੇ ਕਿਸ਼ਤੀਆਂ ਦਿੰਦੇ ਨੇ ਜਿੱਥੇ ਜਿਹੜੀ ਚੀਜ਼ ਦੀ ਲੋੜ ਆ ਜਿੱਥੇ ਰਾਸ਼ਨ ਦੀ ਪਾਣੀ ਦੀ ਜਿਹੜੀ ਚੀਜ਼ ਦੀ ਵੀ ਲੋੜ ਆ ਹਰਾਚਾਰਾ ਪਸ਼ੂਆਂ ਲਈ ਜਿਹੜੀ ਚੀਜ਼ ਦੀ ਵੀ ਲੋੜ ਆ ਪੁੱਛਦੇ ਨੇ ਤੇ ਫਿਰ ਦੀ ਮੰਗ ਕੀ ਆ ਕੀ ਚਾਹੀਦਾ ਤੁਹਾਨੂੰ ਉਹੀ ਉੱਥੇ ਮਹੱਤਿਆ ਕਰਕੇ ਆਉਂਦੇ ਨੇ ਸੋ ਕਹਿਣੀ ਤੇ ਕਰਨੀ ਦਾ ਸ਼ਰਮਣੀ ਕਾਲੀਦਲ ਪੱਕਾ ਹੈ ਪਰ ਵਾਅਦਿਆਂ ਦਾ ਪੱਕਾ ਸ਼ਰਮਣੀ ਕਾਲੀਦਲ ਹੈ ਮੈਂ ਸਵੇਦਾ ਰਸੂਲ ਖਾਨ ਫਾਰਮੀ ਲਾਇਕ ਸੀ ਕੋਟਰ ਕਲੋਨੀ ਨਾਵਾ ਤੇ ਜਿਵੇਂ ਜਿੰਮੇਵਾਰੀ ਕੀ ਲਈ ਹੈ ਇਹਦਾ ਜਿਵੇਂ ਕਿ ਸ਼ਰਮੋਣੀ ਅਕਾਲੀ ਦਲ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਹਲਕਾ ਇੰਚਾਰਜ ਮਥਨ ਸਿੰਘ ਜੀ ਲਾਲਕਾ ਉਹ ਵੀ ਉਮੀਦ ਵਰਦਾਰ ਤੇ ਜ਼ਿਲ੍ਹਾ ਪ੍ਰਧਾਨ ਜਲਵੀਰ ਸਿੰਘ ਜੀ ਰਹਾਉ ਉਹਨਾਂ ਦੀ ਸੋ ਕਾਮਨਾਵਾਂ ਨਾਲ ਮੇਨੂੰ ਸਰਕਲ ਪਰ ਗਵਨ ਅਉਤਰ ਕਲੋਨੀਆ ਬਣਾਇਆ ਗਿਆ ਤੇ ਮੈਂ ਵਿਸ਼ਵਾਸ ਦਿਵਾਉਣਾ ਮੱਖੀ ਸੀ ਲਾਲਕਾ ਜੀ ਨੂੰ ਕਿ ਜਿੰਨਾ ਵੀ ਮੇਰੇ ਤੋਂ ਵੱਧੋ ਵੱਧ ਉਤਰ ਕਲੋਨੀਆ ਦਾ ਕੰਮ ਤੇ ਉਤਰ ਕਲੋਨੀਆ ਦੇ ਲੋਕਾਂ ਨਾਲ ਇਕੱਲੇ ਇਕੱਲੇ ਨਾਲ ਮਿਲ ਕੇ ਸਰਮੋਣੀ ਕਾਲੀ ਦਲ ਲਈ ਚੜ੍ਹਦੀ ਕਲਾ ਨੂੰ ਕਮ ਕਰਾਂਗਾ ਮੈਂ ਅੱਜ ਸਾਡੇ ਨਵੇਂ ਬਣੇ ਅਧਿਕਾਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਨਾ ਕਿਉਂਕਿ ਸਾਡੇ ਹਲਕਾ ਇੰਚਾਰਜ ਮੱਖਣ ਸਿੰਘ ਜੀ ਲਾਲਕਾ ਦੀ ਜਿਹੜਾ ਨਵਾਈ ਥੱਲੇ ਜੋ ਮੁਹਿੰਮ ਚੱਲ ਰਹੀ ਹੈ ਪਹਿਲਾ ਸਰਕਲ ਜਥੇਦਾਰ ਹੁਣ ਉਹਨਾਂ ਨੂੰ ਅੱਗੇ ਅਹੁਦੇਦਾਰੀਆਂ ਤੋਂ ਉਹਨਾਂ ਦੇ ਸਰਕਲ ਜਥੇਦਾਰਾਂ ਦੀਆਂ ਆਉਧੀਆਂ ਅਹੁਦੇਦਾਰੀਆਂ ਦਿੱਤੀਆਂ ਜਾ ਰਹੀਆਂ ਨੇ ਸਾਰੇ ਟੀਮ ਬਣ ਕੇ ਸਾਰੇ ਨਾਲਕਾ ਸਾਹਿਬ ਦੀ ਇੱਕ ਮੁਹਿੰਮ ਦੇ ਵਿੱਚ ਹਾਜ਼ਰੀ ਲਵਾ ਰਹੇ ਨੇ ਤੇ ਹਰੇਕ ਬੰਦਾ ਆਪਣੀ ਜ਼ਿੰਮੇਵਾਰੀ ਬਾਖੂਬੀ ਨਿਭਾਉਣ